ਕੁਝ ਟਮਾਟਰ ਛਿੱਲੇ, ਹਰੀਆਂ ਮਿਰਚਾਂ, ਅਦਰਕ ਪਾ ਕੇ ਇਹਨਾਂ ਬੈਂਗਣਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਤੜਕਾ ਲਾਇਆ, ਛਕਾਇਆ ਮੀਰਜ਼ਾਦੇ ਨੂੰ। ਮੀਰਜ਼ਾਦਾ ਕਹਿੰਦਾ, ਜਜਮਾਨਣੀ, 32 ਸਾਲ ਦੀ ਉਮਰ ਹੋ ਗਈ ਮੇਰੀ, ਅਜੇ ਤੱਕ ਮੈਨੂੰ ਮੀਰਜ਼ਾਦੀ ਨੇ ਇਹੋ ਜਿਹੀ ਸਬਜ਼ੀ ਨਹੀਂ ਖਵਾਈ, ਇਹ ਕੀ ਹੈ? ਉਹਨੇ ਆਖਿਆ, ਮੀਰਜ਼ਾਦਿਆ, ਇਹ ਤਾਂ ਮਾਮੂਲੀ ਗੱਲ ਹੈ, ਇਹ ਤਾਂ ਹਰੀਆਂ ਮਿਰਚਾਂ ਹੈ ਤੇ ਇਹਨੂੰ ਤੜਕਾ ਲਾਇਆ, ਇਹਨੂੰ ਭੜਥਾ ਕਹਿੰਦੇ। ਕਹਿੰਦਾ, ਅੱਜ ਜਾ ਕੇ ਨਾ ਘਰ ਭੜਥਾ ਖਾਣਾ, ਭੜਥਾ। ਦਿਲ ਵਿੱਚ ਗੱਲ ਕਰਦਾ ਹੁੰਦਾ, ਭੜਥਾ, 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 ਭੁੱਲ ਨਾ ਜਾਵਾਂ। ਪਿੰਡ ਦੇ ਲਾਗੇ ਆਇਆ ਤੇ ਖਾਲਾ ਸੀ, ਮਾਰੀ ਛਾਲ ਤੇ ਕਹਿੰਦਾ, ਹੰਬੜੇ, ਚੇਤਾ ਭੁੱਲ ਗਿਆ ਭੜਥੇ ਦਾ। ਕਰਦਾ ਹੰਬੜੇ, ਹੰਬੜੇ, ਹੰਬੜੇ। ਘਰ ਵਾਲੀ ਨੂੰ ਆਂਹਦਾ, ਗੱਲ ਸੁਣ ਲੈ ਮੇਰੀ, ਅੱਜ ਹੰਬੜਿਆਂ ਦੀ ਸਬਜ਼ੀ ਬਣਾਉਣੀ ਹੂੰ। ਉਹ ਸੋਚਦੀ ਐ, ਹਾਏ ਹਾਏ, ਹੰਬੜੇ ਕੀ ਹੁੰਦੇ ਆ? ਇਹਨੇ ਸ਼ਾਮਾਂ ਨੂੰ ਉਹੀ ਆਲੂ ਕੱਟੇ ਜਿਹੜੇ ਸੀ, ਉਹਨਾਂ ਨੂੰ ਤੜਕਾ ਲਾ ਕੇ ਤੇ ਮੀਰਜ਼ਾਦੇ ਦੇ ਅੱਗੇ ਰੱਖ ਦਿੱਤਾ। ਮੀਰਜ਼ਾਦੇ ਨੇ ਢੋਲ ਦਾ ਡੱਗਾ ਫੜਿਆ, ਠਾ ਠਾ ਕੁੱਟਣਾ ਆਰੰਭ ਕਰ ਦਿੱਤਾ ਮਰਾਸਣ ਨੂੰ। ਤੇ ਆਂਢੀ ਗੁਆਂਢੀ ਇਕੱਠੇ ਹੋਏ, ਉਹਨੇ ਕੁੱਟ ਖਾਧੀ ਜਾਂਦੀ, ਦੱਸ ਗੱਲ ਕੀ ਹੈ? ਉਹਨੇ ਕਿਹਾ, ਮੀਰਜ਼ਾਦਿਆ, ਕਿਉਂ ਕੁੱਟਦਾ ਹੈ? ਆਂਹਦਾ, ਕੁੱਟਣਾ ਕੀ ਹੈ, 32 ਸਾਲ ਹੋ ਗਏ, 32 ਸਾਲ, ਇਹਨੂੰ ਸਬਜ਼ੀ ਬਣਾਉਣੀ ਨਹੀਂ ਆਈ। ਇਹਨੂੰ ਤਾਂ ਮੈਂ ਆਖਿਆ ਹੰਬੜਿਆਂ ਦੀ ਸਬਜ਼ੀ ਬਣਾ, ਤੇ ਅਜੇ ਤੱਕ ਇਹਨੂੰ ਬਣਾਉਣੀ ਨਹੀਂ ਆਈ, ਆਲੂ ਰੱਖ ਤੇ। ਉਹਨੇ ਆਖਿਆ, ਭੈਣ, ਮੈਨੂੰ ਨਹੀਂ ਪਤਾ ਹੰਬੜੇ ਕਿਹਨੂੰ ਆਂਹਦਾ, ਮੈਨੂੰ ਤੇ ਇਹਨੇ ਕੁੱਟ-ਕੁੱਟ ਕੇ ਭੜਥਾ ਕਰਤਾ। ਆਂਹਦਾ, ਹਾਂ, ਭੁੱਲ ਗਿਆ, ਭੜਥਾ, ਭੜਥਾ, ਭੜਥਾ। ਇਹਦਾ ਸਿੱਖਾਂ ਨੇ ਭੜਥਾ ਕੀਤਾ ਹੈ ਕੁੱਟ-ਕੁੱਟ ਕੇ। ਇਹ ਘਰ ਵਾਲੀ ਨੂੰ ਕਹਿੰਦਾ, ਜਿਹੜੀ ਮੈਨੂੰ ਕੁੱਟ ਪਵਾਈ ਹੈ, ਜਿਹੜੀਆਂ ਮੈਨੂੰ ਜੁੱਤੀਆਂ ਪਵਾਈਆਂ, ਜਿਹੜੀ ਮੇਰੀ ਬੇਇੱਜ਼ਤੀ ਹੋਈ ਹੈ, ਇਹ ਤੂੰ ਕਰਾਈ ਹੈ। ਪੈਂਦੇ ਖਾਂ ਪਠਾਨ ਆਪਣੀ ਘਰ ਵਾਲੀ ਅੱਗੇ ਰੋ ਰੋ ਕੇ ਇਉਂ ਫਰਿਆਦਾਂ ਕਰ ਰਿਹਾ।
ਘਰ ਜਾ ਕੇ ਪੈਂਦਾ ਰੋ ਪਿਆ, ਰੋ ਪਿਆ, ਗੱਲ ਸੁਣ ਲੈ ਨਾਰੇ। ਘਰ ਜਾ ਕੇ ਪੈਂਦਾ ਰੋ ਪਿਆ, ਗੱਲ ਸੁਣ ਲੈ ਨਾਰੇ।
ਘਰ ਜਾ ਕੇ ਪੈਂਦਾ ਰੋ ਪਿਆ, ਗੱਲ ਸੁਣ ਲੈ ਨਾਰੇ। ਜਾ ਕੇ ਪੈਂਦਾ ਰੋ ਪਿਆ, ਗੱਲ ਸੁਣ ਲੈ ਨਾਰੇ।
ਘਰ ਜਾ ਕੇ ਪੈਂਦਾ ਰੋ ਪਿਆ, ਰੋ ਪਿਆ, ਗੱਲ ਸੁਣ ਲੈ ਨਾਰੇ। ਘਰ ਜਾ ਕੇ ਪੈਂਦਾ ਰੋ ਪਿਆ, ਗੱਲ ਸੁਣ ਲੈ ਨਾਰੇ।
ਮੈਨੂੰ ਸਿੱਖਾਂ ਨੇ ਜੁੱਤੀਆਂ ਮਾਰੀਆਂ ਵਿੱਚ ਸੱਦ ਦਰਬਾਰੇ। ਸਿੱਖਾਂ ਨੇ ਜੁੱਤੀਆਂ ਮਾਰੀਆਂ ਵਿੱਚ ਸੱਦ ਦਰਬਾਰੇ।
ਓ ਜਿਨ੍ਹਾਂ ਹੱਥੀਂ ਮੈਨੂੰ ਪਾਲਿਆ, ਪਾਲਿਆ ਪਾ ਪ੍ਰੇਮ ਪਿਆਰੇ।
ਜਿਨ੍ਹਾਂ ਹੱਥੀਂ ਮੈਨੂੰ ਪਾਲਿਆ ਪਾ ਪ੍ਰੇਮ ਪਿਆਰੇ।
ਜਿਨ੍ਹਾਂ ਹੱਥੀਂ ਮੈਨੂੰ ਪਾਲਿਆ ਪਾ ਪ੍ਰੇਮ ਪਿਆਰੇ, ਹੱਥੀਂ ਮੈਨੂੰ ਪਾਲਿਆ ਪਾ ਪ੍ਰੇਮ ਪਿਆਰੇ।